ਦੇਗ ਬਣਾਉਣੀ ਸਿੱਖੀਏ ਕਿ ਦੇਗ ਕਿਵੇਂ ਬਣਾਉਣੀ। ਪਹਿਲੋਂ ਕੜਾਹੀ ਸਾਫ਼ ਕਰ ਲੈਣੀ ਹੈ। ਸਾਫ਼ ਕਰ ਲਈ, ਪਾਣੀ ਗਰਮ ਕਰ ਲਿਆ ਆਪਾਂ ਤੇ ਹੁਣ ਦੇਸੀ ਘਿਓ ਘਰ ਦਾ ਪਿਓਰ ਸ਼ੁੱਧ ਵਿੱਚ ਪਾ ਦੇਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਦੇਸੀ ਘਿਓ ਸਾਰਾ ਵਿੱਚ ਪਾ ਦੇਣਾ ਤੇ ਬੜਾ ਪਿਆਰੀ ਦੇਗ ਬਣੇਗੀ ਘਰ ਦੇ ਘਿਓ ਦੀ, ਸ਼ੁੱਧ ਦੇਸੀ ਦੇਗ ਜੋ ਆਪ ਜੀ ਦਰਸ਼ਨ ਕਰ ਰਹੇ ਹੋ। ਮੱਠੇ ਸੇਕ ਦੇ ਉੱਤੇ
ਨਾਨਕ ਨਾਮ ਅਮੋਲ।
ਬੜੀ ਪਿਆਰੀ ਦੇਗ ਬਣੇਗੀ।
ਜਾਪ ਆਪ ਗਿਆਨ ਸੁਖ ਧਿਆਨ।
ਪਾਣੀ ਗਰਮ, ਆਟਾ ਛਾਣ ਲਿਆ ਆਪਾਂ, ਚੀਨੀ ਹੈਗੀ ਆਪਣੇ ਕੋਲ ਤੇ ਹੁਣ ਆਪਾਂ ਤੁਹਾਨੂੰ ਦੇਗ ਬਣਾਉਣੀ ਸਿਖਾਉਂਦੇ ਹਾਂ।
ਕਰਮ ਧਰਮ ਫਤਿਹ ਮਿਲਿਆ।
ਥੋੜ੍ਹੇ ਥੋੜ੍ਹੇ ਵਿੱਚ ਰੋਕ ਰੋਕ ਕੇ। ਲਓ ਜੀ, ਹੁਣ ਆਟਾ ਪਾਉਣ ਦੀ ਤਿਆਰੀ ਹੋ ਗਈ ਹੈ। ਹੁਣ ਆਪਾਂ ਆਟਾ ਪਾ ਲੈਣਾ, ਘਿਓ ਗਰਮ ਹੋ ਗਿਆ, ਹੁਣ ਆਪਾਂ ਆਟਾ ਪਾਉਣ ਲੱਗੇ ਹਾਂ ਤੇ ਤੁਸੀਂ ਦੇਗ ਬਣਦੀ ਵੇਖੋ।
ਰਮਈਆ ਕੇ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ
ਲਓ ਜੀ, ਹੁਣ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਦੇਗ ਬਣਾਉਣੀ ਸਿੱਖ ਰਹੇ ਹਾਂ। ਉਧਰ ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ ਨੇ ਗੁਰੂ ਘਰ, ਇੱਧਰ ਆਪਾਂ ਦੇਗ ਬਣਾ ਰਹੇ ਹਾਂ। ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਤੇ
ਮੈਂ ਦੀਨ ਬੇਨਤੀ
ਵੇਖੋ
ਕਿਰਪਾ
ਦੇਗ ਬਣਦੀ। ਸੰਗਤ ਜੀ, ਕਰੋ ਦਰਸ਼ਨ, ਭੁੰਨਣਾ ਇਹਨੂੰ ਬੜੇ ਪਿਆਰ ਸਤਿਕਾਰ ਦੇ ਨਾਲ। ਵੇਖੋ ਹੁਣ ਰੰਗ ਚੇਂਜ ਕਰਨ ਲੱਗ ਗਿਆ ਆਟਾ ਤੇ ਬੜੇ ਪਿਆਰ ਦੇ ਨਾਲ ਵਾਹਿਗੁਰੂ ਦਾ ਵਾਹਿਗੁਰੂ ਦਾ ਜਾਪ ਕਰਦੇ ਹੋਏ, ਮੂਲ ਮੰਤਰ ਦਾ ਜਾਪ ਕਰਦੇ ਹੋਏ ਦੇਗ ਬਣਾਉਣੀ ਹੈ ਸਤਿਗੁਰੂ ਦੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਸ ਤਰ੍ਹਾਂ ਆਪਾਂ ਦੇਗ ਬਣਾਉਣੀ ਹੈ ਬੜੇ ਪਿਆਰ ਸਤਿਕਾਰ ਦੇ ਨਾਲ। ਸਾਧ ਸੰਗਤ ਜੀ, ਇਸ ਤਰ੍ਹਾਂ ਮੱਠੀ ਮੱਠੀ ਹਿਲਾਈ ਚੱਲੋ ਦੇਗ ਤੇ ਰੰਗ ਜਿਹੜਾ ਹੈ ਹੁਣ ਚੇਂਜ ਹੋਣ ਲੱਗ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਬਸ ਜਦੋਂ ਦੇਗ ਬਣਾਉਣੀ ਹੈ ਖਿਆਲ ਰੱਖਣਾ ਕਿ ਧੀਮੀ ਅੱਗ ਹੋਵੇ ਤੇ ਮੱਠੇ ਮੱਠੇ ਸੇਕ ਦੇ ਉੱਤੇ ਹੌਲੀ ਹੌਲੀ, ਕਾਹਲੀ ਨਹੀਂ ਕਰਨੀ, ਬੜੀ ਨਿਮਰਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੇ ਸਹਿਜ ਸੁਭਾਅ ਦੇ ਨਾਲ ਆਪਾਂ ਦੇਗ ਤਿਆਰ ਕਰਨੀ ਹੈ। ਹੁਣ ਬਸ ਥੋੜ੍ਹਾ ਸਮਾਂ ਹੋਰ ਲੱਗੇਗਾ, ਫਿਰ ਆਪਾਂ ਚੀਨੀ ਪਾਵਾਂਗੇ, ਉਸ ਤੋਂ ਬਾਅਦ ਫਿਰ ਪਾਣੀ ਪਾਵਾਂਗੇ, ਜਿਹੜਾ ਗਰਮ ਪਾਣੀ ਪਿਆ। ਦੇਖੋ
ਸੇਵਾ ਸਾਧ ਸੰਗ ਸੋਭਾ ਸੇਵਾ, ਸਾਧ ਸੰਗ ਪਾਪ ਕਮਾਈਆਂ, ਸਾਧ ਸੰਗ
ਘਿਓ ਛੱਡ ਦੇਗਾ, ਆਟਾ ਛੱਡਣ ਲੱਗ ਗਿਆ।
ਸਾਧ ਸੰਗ ਸੁਖ ਲਗ
<laughs>
ਕਾਲ ਜਨਮ ਤੇ ਜਪਨ ਨਿਆਲ।
ਲਓ ਜੀ, ਵੇਖੋ ਚੀਨੀ ਪਾਤੀ ਆਪਾਂ ਵਿੱਚ।
ਨਾਨਕ ਸਾਚਾ ਗੁਰੂ ਸਾਚਾ ਸੋਏ, ਅਵਰ ਨ ਪੇਖੈ ਏਕ
ਕਈ ਚਾਸਨੀ ਬਣਾ ਕੇ ਪਾਉਂਦੇ ਨੇ ਗੁਰੂ ਦੇ ਸਿੰਘ, ਤੇ ਕਈ ਫਿਰ ਇੱਦਾਂ ਚੀਨੀ ਇੱਦਾਂ ਪਾ ਲੈਂਦੇ ਨੇ।
ਨਾਨਕ ਆਏ
ਪਾਣੀ ਗਰਮ ਪਾ ਲਈਦਾ।
ਕਾਲ ਅਨੇਕ, ਜੈਸੇ ਜਨਮੈ ਕੰਤ ਅਨੇਕ, ਗੁਣ ਗਿਆਨੀ ਸਦਾ ਲੋਕ, ਜੈਸੇ ਸੂਰਜ ਸੰਤ ਲੋਕ। ਗੁਣ ਗਿਆਨੀ ਕੈ ਵਿਸਮਾਨ, ਜੈਸੇ ਰਾਜ ਰੰਕ ਕੋ ਲਾਜੈ।
ਲਓ ਜੀ ਗੁਰੂ ਪਿਆਰਿਓ, ਪਾਣੀ ਪਾਤਾ ਆਪਾਂ, ਦੇਗ ਤਿਆਰ ਹੋ ਗਈ।
ਕਰਮ ਫਲ ਕੀ ਨਹੀਂ ਬਾਜੈ, ਨਿਮਰ ਭਗਤ ਸੋ ਮਿਲਤ ਰਾਜੈ। ਮਨ ਤਨ ਅੰਤਰ ਗਿਆਨ ਗੋਪਾਲ, ਕਰੇ ਕਾ ਬੋਲ ਗੋਪਾਲ, ਆਪ ਜੜੈ ਪਰੈ ਨਾਮ ਪਾਵੈ, ਨਾਨਕ ਕੈ ਸੋ ਪਰਮ ਗਤ ਪਾਵੈ।